बैलर बैलर है बैलर है। हाँ। पोशन का फोन वीडियो बना दिया। पोशन का क्या अंगलाज दिखाई दिया। बैलर बैलर है बैलर है। हाँ। पोशन का फोन वीडियो बना दिया। पोशन का क्या अंगलाज दिखाई दिया। चल फ्री फ्री आ। सी सी। ओ है वो मोगरलिया। अभी चल सी सी। बैलर बैलर

ਹਾਂ ਜੀ ਸਰ ਇੱਕ ਜਿਹੜੀ ਇੱਥੇ ਅੱਗ ਲੱਗੀ ਆ ਅੱਜ ਕੱਪੜੇ ਦੀ ਫੈਕਟਰੀ ਦੇ ਵਿੱਚ ਕੀ ਸਾਰੀ ਵਾੜੂ ਤੁਸੀਂ ਥੋੜਾ ਦੱਸੋ ਇਹ ਜੀ ਇੱਥੇ ਅਭੀ ਚੱਲ ਕੱਪੜੇ ਦੀ ਫੈਕਟਰੀ ਹੈ ਅਮਰੀਕਾ ਮਿਰ ਪਲਾਨ ਦੇ ਨਾਲ ਅਚਾਨਕ ਕਿਤੇ ਕੋਈ ਟੈਕਨੀਕਲ ਫਾਲਟ ਪਿਆ ਜਿਹਦੇ ਕਰਕੇ ਇਹਨਾਂ ਦੇ ਜਿਹੜਾ ਔਇਲ ਬੋਇਲਰ ਹੈ ਉਹਨੂੰ ਅੱਗ ਲੱਗੀ ਤੇ ਮੌਕੇ ਤੇ ਜਿਹੜੀ ਫਾਇਰ ਵਿਗੇਟ ਦੀਆਂ ਗੱਡੀਆਂ ਆ ਗਈਆਂ ਸੀਗੀਆਂ ਤੇ ਤੇ ਕੰਟਰੋਲ ਕਰ ਲਿਆ ਗਿਆ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਇਹ ਅਧਿਕ ਮਾਲੀ ਕੋਈ ਜਦ ਨੁਕਸਾਨ ਨਜ਼ਰ ਆਇਆ ਨਹੀਂ ਮਾਲੀ ਹੋਇਆ ਇਹ ਹੁਣ ਚੈੱਕ ਕਰਨਗੇ ਆਪਣੇ ਕੋਈ ਇਹਨਾਂ ਦਾ ਜਿਹੜਾ ਪਲਾਂਟ ਆ ਉਸ ਤੋਂ ਪਤਾ ਲੱਗੇਗਾ। ਜਦੋਂ ਆਪਾਂ ਕਹਿੰਦੇ ਕੋਈ ਵੀ ਜਾਨੀ ਨੁਕਸਾਨ ਕਿਸੇ ਨਹੀਂ ਕੋਈ ਜਾਨੀ ਨੁਕਸਾਨ ਨਹੀਂ। ਠੀਕ ਹੈ। ਹਾਂਜੀ ਜੀ ਤੁਸੀਂ ਅੱਜ ਇੱਥੇ ਮੌਕੇ ਤੇ ਪਹੁੰਚੇ ਹੋ ਕੀ ਸਾਰੀ ਵਾਰਦਾਤ? ਐਕਚੁਅਲੀ ਇੱਥੇ ਕੀ ਹੈ ਅਧਿਕ ਤੇਲ ਦੀ ਓਕੇ ਉੱਪਰ ਦਾ ਲੱਗ ਪੁੰਚੀ ਹੋਈ ਸੀ ਤੇ ਚਲੋ ਮਾਰੇ ਦੀ ਗ੍ਰਿਪਾ ਕਿਥੋਂ ਕੰਟਰੋਲ ਹੋ ਗਿਆ ਇਹਨਾਂ ਜਾਨੀ ਕੋਈ ਨਿਸ਼ਾਨ ਨਹੀਂਗਾ ਮਾਲੀ ਲੋਕਾਂ ਦਾ ਥੋੜਾ ਜਹਾਗਾ ਉਹਨਾਂ ਦਾ ਠੀਕ ਹੈ ਜੀ ਕਾਰਨ ਦੀ ਕੁਛ ਨਹੀਂ ਹੈ ਕਾਰਨ ਇਹ ਚੁਲੀ ਹਜੇ ਤੱਕ ਦੱਸਿਆ ਨਹੀਂ ਉਹਨਾਂ ਨੇ ਅਸੀਂ ਮੌਕੇ ਤੇ ਜੇ ਪਾਣੀ ਲਾ ਕੇ ਆਟੇ ਆ ਠੀਕ ਹੈ ਜੀ ਇਹਦੇ ਪੰਜ ਛੇ ਗੱਡੀਆਂ ਆ ਚੁੱਕੀਆਂ ਹੀ ਆ ਜਿਹੜੇ ਮੌਕਾ ਸੰਭਾਲ ਲਈ ਅਸਲੇ ਫੈਕਟਰੀ ਕਿਸ ਚੀਜ਼ ਦੀਗੀ ਸਰ ਫੈਕਟਰੀ ਯਾਰ ਇਹ ਕਪੜੇ ਦੀ ਲੱਗ ਰਹੀ ਹੈ